ਹਾਂਜੀ, ਪੰਦਰਾਂ ਮਈ ਦੋ ਹਜ਼ਾਰ ਚੌਵੀ, ਪਿੰਡ ਚੈੜੀਆਂ ਰੋਪੜ, ਇੱਕ ਸੌ ਅੱਠ ਉੱਡੇ ਸੀਗੇ ਜੀ, ਸਤਾਰਾਂ ਸੌ ਮੁੱਢ ਸੀਗਾ। ਪੰਜ ਵਜੇ ਬਾਜੀ ਨਿਬੜੀ ਹੈ ਜੀ। ਫਸਟ ਹੈਗਾ ਜੀ ਦੀਪ ਮਟਰ ਫਰਿੱਜ, ਸੈਕਿੰਡ ਹੈਗਾ ਜੀ ਕੁਲਵੀਰ ਝਿੰਗੜਾ ਫਰਾਟਾ ਪੱਖਾ। ਦੋ ਹਜ਼ਾਰ ਚੌਵੀ ਪੰਦਰਾਂ ਮਈ ਦੀਆਂ ਬਾਜੀਆਂ ਦਾ ਰਿਜ਼ਲਟ ਹੈ ਜੀ ਇਹ। ਅਗਲੀ ਬਾਜੀ ਆ ਗਈ ਜੀ ਪਿੰਡ ਖੱਪਿਆਂ ਵਾਲੀ, ਸ਼੍ਰੀ ਮੁਕਤਸਰ ਸਾਹਿਬ, ਬਾਈ ਸੌ ਮੁੱਢ ਨੂੰ ਸੱਠ ਉੱਡੇ ਸੀਗੇ ਜੀ। ਤਿੰਨਾਂ ਚ ਬਾਜੀ ਹੋ ਗਈ ਸਾਂਝੀ। ਮਨਦੀਪ ਕਾਹਨ ਸਿੰਘ ਵਾਲਾ ਕੂਲਰ, ਮਿੰਟੂ ਮੁਕਤਸਰ ਸਾਹਿਬ ਪੱਖਾ ਤੇ ਸ਼ੰਟੀ ਮੁਕਤਸਰ ਸਾਹਿਬ ਇਹਦਾ ਹੈਗਾ ਜੀ ਕੱਪ। ਪੰਦਰਾਂ ਮਈ ਦੋ ਹਜ਼ਾਰ ਚੌਵੀ, ਪਿੰਡ ਖੱਪਿਆਂ ਵਾਲੀ। ਫੇਰ ਆ ਗਈ ਜੀ ਪਿੰਡ ਆਦਮਪੁਰਾ, ਪੰਦਰਾਂ ਮਈ ਦੋ ਹਜ਼ਾਰ ਚੌਵੀ, ਪਿੰਡ ਆਦਮਪੁਰਾ ਬਰਨਾਲਾ, ਅਠਾਸੀ ਉੱਡੇ ਸੀਗੇ ਬਾਈ ਸੌ ਮੁੱਢ ਨੂੰ। ਚਾਰ ਪੰਤਾਲੀ ਤੇ ਬਾਜੀ ਨਿਬੜੀ ਜੀ, ਛੇ ਚ ਹੋ ਗਈ ਸਾਂਝੀ। ਜਸਕਰਨ ਭਾਗੀ ਕੇ, ਚਰਨੀ ਭਦੌੜ, ਚਰਨਾ ਬੁਰਜ, ਤਰਲੋਚਨ ਮਾਸ਼ੀ ਕੇ, ਸਿੱਧੂ ਭਦੌੜ ਜੀ। ਪੰਦਰਾਂ ਮਈ ਦੋ ਹਜ਼ਾਰ ਚੌਵੀ, ਪਿੰਡ ਸਿੰਘਪੁਰਾ ਮੁੰਨਣ ਮੋਗਾ, ਸੌ ਉੱਡੇ ਸੀਗੇ ਬੱਤੀ ਸੌ ਮੁੱਢ ਨੂੰ ਜੀ। ਪੰਜ ਪੰਦਰਾਂ ਦੇ ਬਾਜੀ ਨਿਬੜ ਗਈ ਜੀ। ਤਿੰਨ ਚ ਹੋ ਗਈ ਸਾਂਝੀ। ਗੋਰਾ ਪੜਾਣਾ, ਦੀਪ ਤਖਤ ਮਲਾਣਾ ਤੇ ਸਤਨਾਮ ਲੌਂਗੀ ਪਿੰਡ, ਮੋਟਰਸਾਈਕਲ ਸੀਗਾ ਜੀ ਇੱਥੇ, ਸਾਂਝਾ ਹੋ ਗਿਆ। ਪੰਦਰਾਂ ਮਈ ਦੋ ਹਜ਼ਾਰ ਚੌਵੀ, ਪਿੰਡ ਰਾਮਾ ਮੋਗਾ, ਦੋ ਹਜ਼ਾਰ ਦੋ ਸੌ ਚਾਰ ਕਬੂਤਰ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ ਜੀ। ਪੰਜ ਚੁਰੰਜਾ ਤੇ ਬਾਜੀ ਨਿਬੜ ਗਈ ਜੀ। ਤੇ ਤਿੰਨਾਂ ਦੀ ਹੋ ਗਈ ਸਾਂਝੀ। ਅਰਮਾਨ ਯੂਕੇ ਕੱਪ, ਸਹਿਜ ਚੌਂਕੀਮਾਨ ਕੱਪ, ਏਕਮ ਰਸੂਲਪੁਰ ਜੀ, ਇਹ ਵੀ ਕੱਪ ਜੀ। ਤਿੰਨਾਂ ਚ ਬਾਜੀ ਸਾਂਝੀ ਹੋ ਗਈ ਸੀਗੀ। ਫੇਰ ਆ ਗਿਆ ਜੀ ਅਗਲੀ ਬਾਜੀ ਪਿੰਡ ਝੰਡਿਆਣਾ ਮੋਗਾ, ਪੰਦਰਾਂ ਮਈ ਦੋ ਹਜ਼ਾਰ ਚੌਵੀ, ਅੱਸੀ ਉੱਡੇ ਸੀਗੇ ਸਤਾਰਾਂ ਸੌ ਮੁੱਢ ਨੂੰ। ਛੇ ਵਜੇ ਬਾਜੀ ਨਿਬੜ ਗਈ ਜੀ। ਦੋਵਾਂ ਚ ਹੋ ਗਈ ਸਾਂਝੀ। ਜੱਸਾ ਨੱਥੂ ਵਾਲਾ ਤੇ ਜਸਵੀਰ ਪੱਖੀ, ਇਹਨਾਂ ਦੋਨਾਂ ਦੀ ਸਾਂਝੀ ਹੋ ਗਈ ਜੀ। ਫੇਰ ਆ ਗਿਆ ਜੀ ਪੰਦਰਾਂ ਮਈ ਦੋ ਹਜ਼ਾਰ ਚੌਵੀ, ਪਿੰਡ ਝਗੇੜਾ ਲੁਧਿਆਣਾ ਜੀ, ਇੱਕ ਸੌ ਤਰੇਹਠ ਉੱਡੇ ਸੀਗੇ, ਪੰਜ ਚ ਹੋ ਗਈ ਸਾਂਝੀ ਛੇ ਪੰਦਰਾਂ ਤੇ। ਗੁਰਦੀਪ ਲਸਾੜਾ ਮੋਟਰਸਾਈਕਲ, ਗੋਨੀ ਸੰਧੂ, ਬੀਸ ਪਠਾਨਾ, ਬਸੀ ਪਠਾਨਾ, ਬੱਗਾ ਮੋੜ ਤੇ ਮਿੱਠੂ ਕੁੱਪ ਤੇ ਕਾਲਾ ਪੰਜ ਰੁੱਖਾਂ, ਇਹਨਾਂ 'ਚ ਬਾਜੀ ਸਾਂਝੀ ਹੋ ਗਈ ਜੀ।